ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾੜੀ ਤਿਆਰ ਕਰਨੀ ਤੇ ਆਪਾਂ Belt ਲਗਾ ਕੇ ਸਾੜੀ ਆਪਾਂ ਕਿਸ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ, ਤਾਂ ਕਿ ਜਦੋਂ ਆਪਾਂ ਪਾਉਣੀ ਹੋਵੇ ਡਰੈਸ ਵਾਂਗੂ ਉੱਦਾਂ ਹੀ ਆਪਾਂ ਸਾੜੀ ਪਾ ਸਕੀਏ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹਦੇ Belt ਲਗਾ ਕੇ ਆਪਾਂ ਕਿਸ ਤਰੀਕੇ ਨਾਲ ਸਾੜੀ ਰੈਡੀ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਵੀ ਆਪਾਂ ਕਿਸੇ ਫੰਕਸ਼ਨ ਤੇ ਜਾਣਾ ਹੋਵੇ ਤਾਂ ਆਪਾਂ ਇਹਨੂੰ ਪਹਿਨ ਕੇ ਜਾ ਸਕਦੇ ਹਾਂ ਜਲਦੀ ਜਲਦੀ। ਤੇ ਤੁਸੀਂ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਣੀ ਤੇ ਆਪਾਂ ਤੁਹਾਨੂੰ ਸਾਰੇ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਸਾੜੀ ਨੂੰ ਤਿਆਰ ਕਰਨਾ ਤੇ ਪੱਲਾ ਆਪਾਂ ਕਿੰਨਾ ਰੱਖਣਾ ਤੇ ਨਾਪ ਦੇ ਹਿਸਾਬ ਨਾਲ ਆਪਾਂ ਕਿਵੇਂ ਸਾੜੀ ਤਿਆਰ ਕਰਨੀ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਕਟਿੰਗ ਕਰਾਂਗੇ ਬਲਾਊਜ਼ ਦੀ। ਤੇ ਇਹ ਆਪਾਂ ਨੇ ਬਲਾਊਜ਼ ਦਾ ਕੱਪੜਾ ਜਿਹੜਾ ਲਾ ਕੇ ਰੱਖ ਲਿਆ। ਬਲਾਊਜ਼ ਜਿਹੜਾ ਹੁੰਦਾ ਆਪਣੀ ਫਰੋਕ ਦੀ ਜਿਵੇਂ ਬਾਡੀ ਬਣਾਉਣੇ ਆ, ਉਸੇ ਤਰੀਕੇ ਨਾਲ ਹੀ ਇਹ ਆਪਾਂ ਨੇ ਬਣਾਉਣਾ ਹੁੰਦਾ। ਬਿਲਕੁਲ ਆਪਾਂ ਬੈਕ ਸਾਈਡ ਉੱਦਾਂ ਹੀ ਕਟਿੰਗ ਕਰਨੀ ਹੈ।
ਹੁਣ ਆਪਾਂ ਇਹਦੀ ਜਿਹੜੀ ਫੱਟੀ ਮੂਹਰਲੀ ਸਾਈਡ ਆ ਵੱਧ ਰੱਖਣੀ ਹੈ ਅਤੇ ਇਹ ਆਪਾਂ ਫੱਟੀਆਂ ਫੋਲਡ ਕਰਾਂਗੇ ਅਤੇ ਇੱਥੋਂ ਆਪਾਂ ਹੁਣ ਮੂਹਰੋਂ ਕੱਪੜਾ ਕੱਟ ਕਰ ਲਾਂਗੇ ਜਿਹੜਾ ਆਪਾਂ ਵੱਧ ਰੱਖਿਆ। ਲਾਈਨਿੰਗ ਵੀ ਕੱਟ ਕਰ ਲਾਂਗੇ ਅਤੇ ਕੱਪੜੇ ਨੂੰ ਵੀ, ਠੀਕ ਹੈ ਜੀ। ਅਤੇ ਇਹ ਆਪਾਂ ਬਲਾਊਜ਼ ਦੀ ਨਿਸ਼ਾਨ ਜਿਹੜੇ ਪਲੇਟਾਂ 'ਤੇ ਲਗਾਉਣੇ ਆ ਅਤੇ ਪਲੋ ਜਿਹੜੀ ਪਲੋਈਆਂ ਦੇ ਨਿਸ਼ਾਨ 'ਤੇ ਆਪਣੇ ਫਿਟਿੰਗ ਦਾ ਲਾਉਣਾ ਅਤੇ ਆਪਾਂ ਪੱਟੀ ਨੂੰ ਫੋਲਡ ਕਰਕੇ ਇਸ ਤਰ੍ਹਾਂ ਲਾਉਣਾ, ਠੀਕ ਹੈ ਜੀ। ਅਤੇ ਸਾਰੇ ਨਿਸ਼ਾਨ ਕਮੀਜ਼ ਵਾਂਗੂ ਲਾਉਣੇ ਆ, ਸਿਰਫ ਇੱਕ ਪਲੋਈ ਉਰਲੀ ਸਾਈਡ ਵਾਲੀ ਆਪਾਂ ਨੇ ਇਹ ਵਾਲੀ ਜਿਹੜੀ ਹੈ ਬਲਾਊਜ਼ ਦੇ ਲੱਗਦੀ ਹੈ। ਅਤੇ ਆਪਾਂ ਨੇ ਹੁਣ ਕਟਿੰਗ ਕਰ ਲਿਆ ਅਤੇ ਇਹ ਆਪਣੇ ਹੈਗਾ ਸਾੜੀ ਦਾ ਪੱਲਾ। ਅਤੇ ਇਹ ਆਪਾਂ ਕਿਹੜੇ ਹਿਸਾਬ ਨਾਲ ਰੱਖਣਾ, ਕਮੀਜ਼ ਦੀ ਲੰਬਾਈ ਦੇ ਹਿਸਾਬ ਨਾਲ ਰੱਖਣਾ ਹੁੰਦਾ। ਕਮੀਜ਼ ਦੀ ਲੈਂਥ ਤੋਂ ਆਪਾਂ ਥੋੜ੍ਹਾ ਵੱਧ ਵੀ ਰੱਖ ਸਕਦੇ ਹਾਂ। ਅਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਇੱਥੇ ਚੌਕ ਨਾਲ। ਅਤੇ ਹੁਣ ਆਪਾਂ ਦੂਸਰੀ ਸਾਈਡ ਵੀ ਇੱਦਾਂ ਹੀ ਨਿਸ਼ਾਨ ਲਾ ਲਾਂਗੇ। ਅਤੇ ਇਹ ਆਪਣੇ ਕੋਲੇ ਇੱਧਰਲੀ ਸਾਈਡ ਤੋਂ ਆਪਾਂ ਛੇ ਇੰਚ ਦੇ ਹਿਸਾਬ ਨਾਲ ਵਲ ਪਾਉਣੇ ਸ਼ੁਰੂ ਕਰਨੇ ਆ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਨੇ ਸਾਰੇ ਵਲ ਪਾ ਲੈਣੇ ਆ ਅਤੇ ਆਪਾਂ ਇੱਕੋ ਜਿਹਾ ਇੱਥੋਂ ਬਰਾਬਰ ਕਰਕੇ ਇੱਥੇ ਆਪਾਂ ਪੈਨ ਲਗਾ ਲੈਣਾ, ਠੀਕ ਹੈ। ਇਹ ਆਪਣਾ ਪੱਲੂ ਜਿਹੜਾ ਨੀ ਆਪਾਂ ਮੋਢੇ ਉੱਪਰ ਦੀ ਰੱਖਣਾ ਹੁੰਦਾ, ਉਹਦੀ ਲੰਬਾਈ ਆਪਾਂ ਰੱਖਣੀ ਹੈ ਕਮੀਜ਼ ਦੇ ਲੰਬਾਈ ਦੇ ਜਿੰਨੀ। ਹੁਣ ਆਪਾਂ ਇੱਥੋਂ ਛੇ ਇੰਚ ਦਾ ਨਿਸ਼ਾਨ ਲਾਵਾਂਗੇ ਅਤੇ ਇਹਨਾਂ ਨੂੰ ਵੀ ਉਸੇ ਤਰੀਕੇ ਨਾਲ ਇੱਕੋ ਜਿਹੇ ਵਲ ਬਣਾ ਲਾਂਗੇ, ਠੀਕ ਹੈ ਜੀ। ਅਤੇ ਆਪਾਂ ਸਾਰੇ ਵਲ ਸੈੱਟ ਕਰ ਕਰਕੇ ਇਸ ਤਰ੍ਹਾਂ ਅਤੇ ਉੱਧਰਲੀ ਸਾਈਡ ਦੇ ਨਾਲ ਬਰਾਬਰ ਆਪਾਂ ਕਰਕੇ ਇੱਦਾਂ ਸੈੱਟ ਕਰ ਲੈਣੇ ਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਪਰ ਵੀ ਆਪਾਂ ਪੈਨ ਲਗਾ ਕੇ ਉੱਪਰਲੀ ਸਾਈਡ ਇੱਦਾਂ ਸੈੱਟ ਕਰਕੇ ਅਤੇ ਇੱਥੇ ਆਪਾਂ ਜਿਹੜੀ ਸਿਲਾਈ ਲੱਗਣੀ ਹੈ। ਅਤੇ ਹੁਣ ਆਪਾਂ ਜਿਹੜਾ ਇੱਥੇ ਨਿਸ਼ਾਨ ਲਾ ਲੈਣਾ ਅਤੇ ਇੱਦਾਂ ਆਪਾਂ ਫਿਰ ਸੈੱਟ ਕਰਕੇ ਹੁਣ ਆਪਾਂ ਪੈਨ ਲਗਾ ਲਾਂਗੇ, ਕਿਉਂਕਿ ਆਪਣਾ ਕੱਪੜਾ ਜਿਹੜਾ ਜਿਹੜੇ ਵਲ ਆ ਉਹ ਨਿਕਲਣ ਨਾ ਜਦੋਂ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਹੁਣ ਆਪਾਂ ਇੱਥੇ ਲਾਵਾਂਗੇ ਸਿਲਾਈ ਅਤੇ ਇਹ ਲੜ ਉੱਪਰਲਾ ਚੱਕ ਕੇ ਸਿਲਾਈ ਲਾ ਲਈ ਹੈ। ਅਤੇ ਹੁਣ ਆਪਾਂ ਇੱਥੋਂ ਜਿਹੜਾ ਕਮਰ ਦੇ ਵਲ ਪੈਣੇ ਆ, ਸਾੜੀ ਦੇ ਮੂਹਰਲੀ ਸਾਈਡ ਵਲ ਹੁੰਦੇ ਆ, ਉਹ ਬਣਾਉਣੇ, ਛੇ ਇੰਚ 'ਤੇ ਨਿਸ਼ਾਨ ਲਾ ਲੈਣਾ। ਅਤੇ ਇੱਦੋਂ ਅੱਗੇ ਵੀ ਆਪਾਂ ਛੇ ਇੰਚ 'ਤੇ ਲਗਾਵਾਂਗੇ ਅਤੇ ਇੱਦੋਂ ਅੱਗੇ ਆਪਾਂ ਬਾਰਾਂ 'ਤੇ ਵੀ ਲਾ ਸਕਦੇ ਹਾਂ ਅਤੇ ਛੇ ਛੇ 'ਤੇ ਵੀ ਲਾ ਸਕਦੇ ਹਾਂ, ਠੀਕ ਹੈ। ਅਤੇ ਇੱਦਾਂ ਆਪਾਂ ਇਹਨੂੰ ਰੱਖ ਕੇ ਅਤੇ ਇਹ ਨੀਚੇ ਵਾਲੀ ਸਾਈਡ ਤੋਂ ਬਰਾਬਰ ਆਪਣਾ ਵਲ ਪਾਉਣਾ, ਠੀਕ ਹੈ। ਇੱਦਾਂ ਰੱਖ ਕੇ ਸੇਮ ਆਪਣਾ ਸਿੱਧਾ ਵਲ ਇੱਕੋ ਜਿਹਾ ਹੋਣਾ ਚਾਹੀਦਾ। ਇੱਦਾਂ ਨੀਚੇ ਤੋਂ ਆਪਣੀ ਬਰਾਬਰ ਹੋਣੀ ਚਾਹੀਦੀ ਹੈ, ਜਿਹੜੀ ਕੋਈ ਵੀ ਵੱਧ ਘੱਟ ਆ ਉਹ ਆਪਾਂ ਉੱਪਰਲੀ ਸਾਈਡ ਕੱਢਣੀ ਹੈ, ਠੀਕ ਹੈ। ਇੱਦਾਂ ਆਪਾਂ ਵਲ ਪਾਉਣੇ ਹੈ। ਇਹ ਆਪਣੇ ਜਿਹੜੇ ਆ ਪੰਜ ਵਲ ਪਾ ਲੈਣੇ ਆ ਅਤੇ ਇਹ ਆਪਾਂ ਕਮਰ ਦੇ ਹਿਸਾਬ ਨਾਲ ਵੱਧ ਘੱਟ ਵਲ ਵੀ ਵੱਡਾ ਛੋਟਾ ਵੀ ਕਰ ਸਕਦੇ ਹਾਂ, ਠੀਕ ਹੈ। ਵੈਸੇ ਆਪਾਂ ਪੰਜ ਹੀ ਬਣਾਉਣੇ ਹੁੰਦੇ ਆ, ਜੇ ਕਮਰ ਜ਼ਿਆਦਾ ਤਾਂ ਫਿਰ ਆਪਣਾ ਛੇ ਇੰਚ ਦੀ ਬਜਾਏ ਪੰਜ ਇੰਚ ਦੇ ਵਲ ਪਾ ਲੈਣੇ ਆ। ਅਤੇ ਇਹ ਆਪਣੀ ਕਮਰ ਤੀਹ ਇੰਚ ਦੇ ਹਿਸਾਬ ਨਾਲ ਆਪਾਂ ਨੇ ਪਾਉਣੇ, ਛੇ ਇੰਚ 'ਤੇ ਪਾਏ ਆ। ਬਾਕੀ ਸਾੜੀ ਲੰਬੀ ਛੋਟੀ ਦਾ ਫਰਕ ਹੁੰਦਾ, ਉਹ ਆਪਾਂ ਜ਼ਰੂਰ ਧਿਆਨ ਰੱਖਣਾ ਹੁੰਦਾ। ਅਤੇ ਹੁਣ ਆਪਾਂ ਇੱਦਾਂ ਆਪਾਂ ਜਮਾਂ ਸੈੱਟ ਕਰ ਕਰਕੇ ਵਲ ਜਿਹੜੇ ਆ ਬਰਾਬਰ ਕਰ ਲੈਣੇ ਇੱਧਰੋਂ, ਅਤੇ ਇੱਥੇ ਆਪਾਂ ਨੇ ਪਿੰਨ ਲਗਾ ਲੈਣੀ ਹੈ, ਠੀਕ ਹੈ ਜੀ। ਇੱਕ ਉਰਲੀ ਸਾਈਡ ਇੱਕ ਪਿੰਨ ਲਗਾ ਲਾਂਗੇ। ਜਿਹੜੇ ਪੱਗ ਪਿੰਨ ਹੁੰਦੇ ਆ ਉਹ ਵਾਲੇ, ਛੋਟੇ ਵਾਲੇ ਵੀ ਕੱਲ ਚੱਲ ਜਾਂਦੇ ਅਤੇ ਵੱਡੇ ਹੋਣ ਤਾਂ ਉਹ ਵੀ। ਹੁਣ ਆਪਣਾ ਪੇਟੀਕੋਟ ਜਿਹੜਾ ਉਹ ਆਪਣਾ ਜਿਹੜਾ ਕੱਪੜਾ ਹੈ ਪੇਟੀਕੋਟ ਦਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਨਾਲ ਹੀ ਅਟੈਚ ਲਾਈਨਿੰਗ ਵਾਲੀ ਸਾੜੀ ਬਣ ਜਾਣੀ ਹੈ, ਪਤਲੀ ਹੈ ਨਾ, ਤਾਂ ਕਰਕੇ ਪੇਟੀਕੋਟ ਆਪਾਂ ਨੂੰ ਅਲੱਗ ਨਹੀਂ ਪਾਉਣਾ ਪੈਣਾ ਅਤੇ ਇਹਦੇ ਨਾਲ ਹੀ ਆਪਾਂ ਅਟੈਚ ਕਰਕੇ ਇੱਕ ਤਰ੍ਹਾਂ ਦੀ ਡਰੈਸ ਬਣ ਜਾਣੀ ਹੈ। ਹੁਣ ਆਪਾਂ ਤੀਹ ਕਮਰ ਹੈ, ਤੀਹ ਕਮਰ ਦੇ ਹਿਸਾਬ ਨਾਲ ਆਪਾਂ ਨੇ ਚੌਥਾ ਹਿੱਸਾ ਸਾਢੇ ਸੱਤ ਅਤੇ ਪਲੱਸ ਚਾਰ ਕਰਕੇ ਆਪਾਂ ਨੇ ਸਾਢੇ ਦਸ ਜਿਹੜਾ ਅਤੇ ਇਹ ਕੱਢ ਲਿਆ। ਇਹ ਆਪਣੀ ਹੈਗੀ ਹੈ ਬੁਕਰਮ ਅਤੇ ਸਾਢੇ ਸੱਤ ਦੀ ਲਾਸਟਿਕ ਪਾਵਾਂਗੇ ਅਤੇ ਆਪਾਂ ਮੂਹਰਲੀ ਸਾਈਡ ਜਿਹੜੀ ਸਾਢੇ ਦਸ ਜਿਹੜੀ Belt ਪਾਉਣੀ ਹੈ, ਫਿਰ ਆਪਾਂ ਸਾਢੇ ਸੱਤ ਦੀ ਲਾਸਟਿਕ, ਠੀਕ ਹੈ। ਇੱਥੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਜੋੜ ਲਵਾਂਗੇ। ਇਸ ਤੋਂ ਅੱਗੇ ਆਪਾਂ ਫਿਰ ਇਹ ਕੱਪੜਾ ਜਿੰਨਾ ਬਚ ਗਿਆ ਉਹਦੇ ਵਾਸਤੇ ਵੀ ਜਿਹੜੀ ਆਪਾਂ ਬੁਕਰਮ ਨਾਲ ਅਟੈਚ ਕਰਾਂਗੇ ਅਤੇ ਕੁਛ ਲਾਸਟਿਕ ਆਪਣੀ ਖਿੱਚ ਕੇ ਪਊਗੀ, ਠੀਕ ਹੈ। ਅਤੇ ਉਹ ਆਪਾਂ ਉਹਨਾਂ ਕੁ ਜਿਹੜਾ ਵਿੱਚ ਆਪਣਾ ਕੱਪੜਾ ਉਹਦੇ ਵਿੱਚ ਵੀ ਆਊਗਾ, ਠੀਕ ਹੈ। ਅਤੇ ਇੱਥੋਂ ਆਪਾਂ ਇਹਦੇ ਹਿਸਾਬ ਨਾਲ ਕੇਰਾਂ ਕੱਟ ਕਰ ਲਾਂਗੇ ਇੱਕ ਵਾਰ ਅਤੇ ਫਿਰ ਆਪਾਂ ਇਹਨੂੰ ਜਿਹੜੀ ਨਾਲ ਦੋਨਾਂ ਸਾਰਿਆਂ ਨੂੰ ਜੋੜ ਲੈਣਾ ਇਸ ਤਰ੍ਹਾਂ ਲਾਸਟਿਕ ਦੇ ਨਾਲ ਹੀ ਜੋੜ ਕੇ, ਅਤੇ ਆਪਾਂ Belt ਤਿਆਰ ਕਰਨੀ ਹੈ। ਅਤੇ ਕੱਪੜਾ ਆਪਾਂ ਨੇ ਪ੍ਰੈਸ ਕਰਕੇ ਇੱਦਾਂ ਆਪਾਂ ਸੈੱਟ ਕਰਕੇ ਰੱਖ ਲਿਆ ਕਰੀਜ਼ ਬਣਾ ਕੇ, ਅਤੇ ਇਹਨਾਂ 'ਤੇ ਆਪਾਂ ਲਾ ਕੇ ਜੋੜ, ਠੀਕ ਹੈ। ਅਤੇ ਫਿਰ ਆਪਾਂ ਇਹਨੂੰ Belt ਤਿਆਰ ਕਰਨੀ ਹੈ, ਠੀਕ ਹੈ ਜੀ। ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਵੀਡੀਓ ਮੇਰੀ ਐਂਡ ਤੱਕ ਦੇਖਣਾ। ਤੁਹਾਨੂੰ ਪੂਰੀ ਲੁੱਕ ਦਿਖਾਵਾਂਗੇ, ਸਾੜੀ ਪਹਿਨੀ ਹੋਈ ਸਾੜੀ ਵੀ ਦਿਖਾਵਾਂਗੇ, ਪਾਈ ਹੋਈ ਵੀ ਕਿਸ ਤਰੀਕੇ ਨਾਲ ਲੱਗ ਜਾਂ ਪੈਂਦੀ ਹੈ। ਅਤੇ ਇਹ ਆਪਾਂ ਜਿਵੇਂ ਹੁਣ Belt ਬਣਾ ਰਹੇ ਹਾਂ, ਇਹ ਬਿਲਕੁਲ ਲਹਿੰਗੇ ਦੀ ਟਾਈਪ ਬਣ ਜਾਣੀ ਹੈ ਆਪਣੀ, ਜਿਵੇਂ ਕਿ ਲਹਿੰਗਾ ਜਾਂ ਪਲਾਜ਼ੋ ਵਗੈਰਾ ਕੁਛ ਵੀ ਆਪਾਂ ਵੀਅਰ ਕਰਦੇ ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਪਾ ਸਕਦੇ ਹਾਂ। ਹੁਣ ਜਿੱਥੇ ਆਪਣਾ ਲਾਸਟਿਕ ਆ ਗਿਆ, ਇਹਨੂੰ ਆਪਾਂ ਲਾਸਟਿਕ ਨੂੰ ਖਿੱਚ ਕੇ ਇਸ ਤਰ੍ਹਾਂ ਫਿਰ ਸਿਲਾਈ ਨੀਚੇ ਲਾਉਣੀ ਹੈ, ਠੀਕ ਹੈ। ਇੱਦਾਂ ਆਪਾਂ ਸਿਲਾਈ ਲਗਾਉਣੀ ਹੈ। ਇਹ ਆਪਾਂ ਹੁਣ ਲਾਸਟਿਕ ਦੇ ਉੱਪਰ ਨਹੀਂ ਸਿਲਾਈ ਲਗਾਉਂਦੇ, ਪਹਿਲਾਂ ਆਪਾਂ ਨੀਚੇ ਲਗਾਉਣੀ ਹੈ।
ਠੀਕ ਹੈ। ਤੇ ਇੱਥੋਂ ਫਿਰ ਆਪਾਂ ਨੇ ਇੱਦਾਂ ਆਪਾਂ ਸਿਲਾਈ ਲਗਾ ਕੇ ਫਿਰ ਆਪਾਂ ਇਸ ਤੋਂ ਬਰਾਬਰ ਕਰਕੇ ਇੱਥੇ ਨਾਲ ਨਾਲ ਸਿਲਾਈ ਲਾਉਣੀ ਹੈ Belt ਦੇ। ਇੱਦਾਂ ਆਪਾਂ ਸਾਰੀ Belt ਤਿਆਰ ਕਰ ਲੈਣੀ ਹੈ, ਠੀਕ ਹੈ ਜੀ। ਤੇ ਇੱਕ ਆਪਾਂ ਇਹ ਜਿਵੇਂ ਪੇਟੀਕੋਟ ਵਾਂਗੂ ਹੀ ਬਣਾ ਕੇ, ਪੇਟੀਕੋਟ ਨੀਚੇ ਬਣਾ ਕੇ ਉਹਦੇ ਉੱਪਰ ਵੀ ਵਾਲ ਅਟੈਚ ਕਰ ਲਈਦੇ ਆ। ਉਹ ਇਦੋਂ ਥੋੜ੍ਹਾ ਜਿਹਾ ਸੌਖੀ ਹੁੰਦੀ ਹੈ, ਹੁੱਕਾਂ ਵਗੈਰਾ ਇਹਦੇ ਤਾਂ ਲੱਗਦੀਆਂ, ਉਹਦੇ ਵਿੱਚ ਆਪਾਂ ਨਾਲਾ ਪਾ ਸਕਦੇ ਹਾਂ। ਅਤੇ ਉਹਦੇ ਉੱਦਾਂ ਵੀ ਆਪਾਂ ਇੱਕ ਹੋਰ ਤਰੀਕਾ ਆਪਣੀ ਸਾੜੀ ਰੈਡੀ ਕਰਨ ਦਾ, ਉਹ ਸੌਖਾ ਥੋੜ੍ਹਾ ਜਿਹਾ ਇਸ ਤੋਂ। ਅਤੇ ਇਹ ਆਪਣੀ ਜਿਹੜੀ Belt ਬਣ ਗਈ ਹੈ, ਠੀਕ ਹੈ। ਹੁਣ ਆਪਾਂ ਇਹਦੇ ਉੱਪਰਲੀ ਸਾਈਡ ਸਿਲਾਈ ਲਾਵਾਂਗੇ, ਜਿੱਧਰ ਆਪਣਾ ਇੱਧਰੋਂ ਕੱਪੜਾ ਛੱਡਿਆ ਉੱਧਰਲੀ ਸਾਈਡ। ਇੱਕ ਆਪਾਂ ਵਿਚਾਲੇ ਲਾ ਲਈ ਹੈ, ਇਹ ਬਿਲਕੁਲ ਨੀਚੇ ਤੇ ਇੱਥੋਂ ਲਾਸਟਿਕ ਦੇ ਇੱਦਾਂ ਹੀ ਆਪਾਂ ਖਿੱਚ ਕੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਅਤੇ ਆਪਣੀ ਹੁਣ ਇਹ ਜਿਹੜੀ Belt ਬਣ ਕੇ ਤਿਆਰ ਹੋ ਗਈ ਹੈ। ਅਤੇ ਇਹ ਆਪਣੀ ਜਿਹੜੀ ਲਾਸਟਿਕ ਹੈ ਬੈਕ ਸਾਈਡ 'ਤੇ ਆਊਗੀ, ਅਤੇ ਨਾਲੇ ਆਪਣੀ ਜਿਹੜੀ ਹੈ ਥੋੜ੍ਹੀ ਬਹੁਤ ਢਿੱਲ ਜਿਹੜੀ ਹੁੰਦੀ ਜਾਂ ਕੋਈ ਆਪਣੀ ਸਹੀ ਲੱਗ ਜਾਂਦੀ ਹੈ ਵੀ ਇਹ ਆਪਾਂ ਐ ਨਹੀਂ ਵੀ ਤੀਹ ਕਮਰ ਵਾਲਾ ਹੀ ਪਾਊਗਾ, ਭਾਵੇਂ ਬੱਤੀ ਵਾਲਾ ਵੀ ਪਾ ਸਕਦਾ, ਕਿਉਂਕਿ ਇਹਦੇ ਵਿੱਚ ਲਾਸਟਿਕ ਹੈ। ਹੁਣ ਆਪਾਂ ਜਿਹੜੇ ਵਲ ਪਾਏ ਇਸ ਤਰ੍ਹਾਂ ਅਤੇ ਪਿੰਨ ਕੱਢ ਕੇ ਇੱਕ ਇੱਦਾਂ ਹੀ ਰੱਖ ਕੇ ਇੱਕ ਆਪਾਂ ਸਿਲਾਈ ਲਗਾ ਲੈਣੀ ਇਹਦੇ ਉੱਪਰ, ਅਤੇ ਆਪਾਂ ਵਾਲਾਂ ਨੂੰ ਹਿਲਾਉਣਾ ਨਹੀਂ ਬਿਲਕੁਲ ਵੀ, ਠੀਕ ਹੈ। ਅਤੇ ਜਿੱਥੇ ਜਿੱਥੇ ਵਾਲ ਆਪਣੇ ਸਹੀ ਪਏ ਸੀ ਉੱਦਾਂ ਹੀ ਆਪਾਂ ਨੇ ਇਹਨਾਂ ਨੂੰ ਰੱਖ ਕੇ ਸੈੱਟ ਕਰਕੇ ਅਤੇ ਉੱਪਰ ਦੀ ਆਪਾਂ ਸਿਲਾਈ ਲਗਾ ਲੈਣੀ ਇਹਦੇ। ਹੁਣ ਆਪਾਂ ਇੱਧਰ ਨੂੰ ਵੀ ਜਿੱਧਰ ਨੂੰ ਵਾਲ ਆਪਣੇ ਸਿੱਧਾ ਪਾਸਾ ਇੱਕੋ ਜਿਹੇ ਵਾਲ ਕਰਕੇ ਅਤੇ ਆਪਾਂ ਨੇ ਚਾਰ ਕੁ ਇੰਚ ਤੱਕ ਇੱਥੋਂ ਸਿੱਧੀ ਸਿਲਾਈ ਇਸ ਤਰ੍ਹਾਂ ਲਗਾ ਲੈਣੀ ਹੈ, ਠੀਕ ਹੈ। ਅਤੇ ਇਹਨੂੰ ਆਪਾਂ ਡਬਲ ਵੀ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਲਾਉਣੀ Belt. ਵਾਲਾਂ ਦੇ ਉੱਪਰੋਂ ਸ਼ੁਰੂ ਕਰਕੇ ਨਾਲ ਨਾਲ ਆਪਾਂ ਇਸ ਤਰ੍ਹਾਂ ਰੱਖ ਕੇ ਸਿਲਾਈ ਲਗਾਉਣੀ ਹੈ, ਜਿੱਥੇ ਆਪਣੇ ਵਾਲ ਆ ਉੱਥੋਂ ਸ਼ੁਰੂ ਕਰਨੀ ਹੈ, ਠੀਕ ਹੈ। ਇਹ ਵਾਲੀ ਜਿਹੜੀ Belt ਆਪਾਂ ਤਿਆਰ ਕੀਤੀ ਸੀ, ਇੱਥੋਂ ਆਪਾਂ ਕਿਵੇਂ ਕਰਨੀ ਹੈ, ਲਾਸਟਿਕ ਨੂੰ ਜਿਹੜਾ ਖਿੱਚ ਕੇ ਕੱਪੜੇ ਨੂੰ ਨੀਚੇ ਰੱਖ ਕੇ ਲਾਈ ਸਾੜੀ ਵਾਲਾ ਅਤੇ ਉੱਪਰ ਆਪਾਂ ਖਿੱਚ ਕੇ ਇਸ ਤਰ੍ਹਾਂ ਆਪਾਂ ਸਿਲਾਈ ਲਾਉਣੀ ਇਹਦੇ ਉੱਪਰ, ਠੀਕ ਹੈ, ਤਾਂ ਕਿ ਆਪਣੀ ਜਿਹੜੀ ਲਾਸਟਿਕ ਸਹੀ ਤਰੀਕੇ ਨਾਲ ਪੈ ਜਾਵੇ, ਇੱਧਰ ਨਾਲ ਨਾਲ Belt ਜਿਹੜੀ ਲੱਗ ਜੇ, ਫੇਰ ਹੀ ਆਪਣੀ ਸਾੜੀ ਥੋੜ੍ਹੀ ਜਿਹੀ ਲੂਜ਼ ਹੋਊਗੀ ਨਾ ਜਦੋਂ ਆਪਣੀ ਲਾਸਟਿਕ ਖਿੱਚ ਕੇ ਪਾਵਾਂਗੇ। ਇੱਦਾਂ ਆਪਾਂ ਸਾਰੇ ਨਾਲ ਨਾਲ ਇਹਦੇ ਸਿਲਾਈ ਲਾ ਲੈਣੀ ਹੈ। ਅਤੇ ਆਪਾਂ ਪੇਟੀਕੋਟ ਜਿਹੜਾ ਨਾਲ ਨਹੀਂ ਰੱਖਿਆ, ਪੇਟੀਕੋਟ ਵਾਲਾ ਕੱਪੜਾ ਮਤਲਬ ਕਿ ਲਾਈਨਿੰਗ, ਮਤਲਬ ਸਾੜੀ ਇਹ ਲਾਈਨਿੰਗ ਵਾਲੀ ਸਾੜੀ ਬਣ ਜਾਣੀ ਹੈ, ਆਪਾਂ ਪੇਟੀਕੋਟ ਅਲੱਗ ਨਹੀਂ ਬਣਾਇਆ।
ਅਤੇ ਇੱਦਾਂ ਆਪਾਂ ਸਾਰੀ ਨਾਲ ਇਹਦੇ ਲੰਬੀ ਅਟੈਚ ਕਰ ਲੈਣੀ ਹੈ। ਅਤੇ ਹੁਣ ਆਪਣੇ ਜਿਹੜਾ ਇਸ ਤਰ੍ਹਾਂ ਵਾਲਾਂ ਕੋਲੇ ਜ਼ਿਆਦਾ ਕੱਪੜਾ ਉਹ ਆਪਾਂ ਕੱਟ ਕਰ ਦੇਣਾ, ਠੀਕ ਹੈ। ਸਾਰਾ ਕੱਪੜਾ ਆਪਣਾ ਜਿਹੜਾ ਵਾਧੂ ਘਾਟੂ ਕੱਟ ਕਰਤਾ ਅਤੇ ਹੁਣ ਆਪਾਂ ਜਿਹੜਾ ਇਹਦਾ ਲਾਈਨਿੰਗ ਅਟੈਚ ਕਰਾਂਗੇ। ਇਹ ਜਿਹੜੇ ਵਾਲ ਆਪਣੇ ਫਰੰਟ 'ਤੇ ਆਉਣੇ ਕਮਰ ਦੇ, ਉੱਥੋਂ ਆਪਾਂ ਨੇ ਸ਼ੁਰੂ ਕੀਤੀ ਸੀ Belt ਅਤੇ ਉੱਥੇ ਹੀ ਆਪਾਂ ਨੇ ਪੇਟੀਕੋਟ ਵਾਲਾ ਕੱਪੜਾ ਜਿਹੜਾ ਲਾਈਨਿੰਗ ਵਾਲਾ ਇਹਨੂੰ ਰੱਖ ਰੱਖ ਕੇ ਇਸ ਤਰ੍ਹਾਂ ਆਪਾਂ ਨਾਲ ਲਾਉਣੀ ਹੈ ਸਿਲਾਈ, ਉੱਪਰ ਦੀ ਉੱਪਰਲੀ ਸਾਈਡ ਲਗਾਉਣੀ ਹੈ, ਠੀਕ ਹੈ, Belt ਦੇ। ਇਹ ਆਪਾਂ ਨਾਲ ਤਾਂ ਨਹੀਂ ਅਟੈਚ ਕੀਤਾ ਪਹਿਲਾਂ, ਤਾਂ ਕਿ ਕਿਉਂਕਿ ਵਾਲਾਂ ਕੋਲੇ ਜ਼ਿਆਦਾ ਮੋਟਾ ਬਣ ਜਾਣਾ ਕੱਪੜਾ ਅਤੇ ਫਿਰ ਆਪਾਂ ਨੂੰ ਫੋਲਡ ਕਰਨਾ ਔਖਾ ਹੋ ਜਾਂਦਾ। ਅਤੇ ਹੁਣ ਆਪਾਂ ਇੱਦਾਂ ਹੀ ਰੱਖ ਰੱਖ ਕੇ ਲਾਸਟਿਕ ਤੋਂ ਆਪਾਂ ਖਿੱਚ ਕੇ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਇੱਦਾਂ ਰੱਖ ਲੈਣਾ ਅਤੇ ਲਾਸਟਿਕ ਨੂੰ ਖਿੱਚ ਲੈਣਾ ਅਤੇ ਨਾਲ ਹੀ ਕੱਪੜਾ ਰੱਖ ਕੇ ਇਸ ਤਰੀਕੇ ਨਾਲ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਸਾਰੀ ਆਪਾਂ Belt ਇੱਦਾਂ ਅਟੈਚ ਕਰ ਲੈਣੀ ਹੈ। ਜਿਹੜਾ ਇਹ Belt ਦਾ ਕੱਪੜਾ ਇਹ ਆਪਣਾ ਪੁੱਠੇ ਪਾਸੇ ਨੂੰ ਇਹਦਾ ਲਗਾਉਣੀ Belt, ਉੱਪਰਲੀ ਸਾਈਡ ਆਪਣਾ ਸਾੜੀ ਨਾਲ ਦਾ ਜਿਹੜਾ ਨੈੱਟ ਦਾ ਕੱਪੜਾ ਹੀ ਦਿਖੂਗਾ, ਉੱਪਰਲੀ ਸਾਈਡ Belt ਨਹੀਂ ਆਉਣੀ ਆਪਣੀ ਚਾਹੀਦੀ, ਇਹ ਆਪਣੇ ਅੰਦਰਲੀ ਸਾਈਡ ਹੀ ਹੋਵੇ, ਠੀਕ ਹੈ। ਇੱਦਾਂ ਲਗਾਉਣੀ ਹੈ, ਇਹਦੇ ਬਿਲਕੁਲ ਨਾਲ ਰੱਖ ਕੇ ਇਸ ਤਰੀਕੇ ਨਾਲ ਆਪਾਂ ਲਗਾ ਲਈਏ, ਠੀਕ ਹੈ ਜੀ। ਹੁਣ ਆਪਾਂ ਫਰੰਟ ਤੋਂ ਇੱਥੋਂ ਆਪਾਂ ਥੋੜ੍ਹੀ ਜਿਹੀ ਸਿੱਧੀ ਸਿਲਾਈ ਲਗਾ ਲਾਂਗੇ ਡਬਲ ਕਰਕੇ, ਅਤੇ ਜਿਹੜੀ ਆਪਾਂ ਫਰੰਟ ਤੋਂ ਇੱਥੋਂ ਚਾਰ ਪੰਜ ਇੰਚ ਛੱਡ ਲਾਂਗੇ, ਇੱਥੇ ਆਪਾਂ ਹੁੱਕਾਂ ਲਗਾਉਣੀਆਂ ਨਾ, ਉਹਨਾਂ ਕੁ ਆਪਾਂ ਛੱਡ ਕੇ ਫਿਰ ਆਪਾਂ ਸਿਲਾਈ ਲਾਉਣੀ ਹੈ ਅੱਗੇ। ਮੂਹਰਲੀ ਸਾਈਡ ਆਪਾਂ ਛੱਡ ਲਿਆ ਅਤੇ ਹੁਣ ਆਪਾਂ ਅੱਗੇ ਸਿਲਾਈ ਇਹਦੀ ਇਲਾਸਟਿਕ ਨਾਲ ਲਾ ਕੇ ਇਸ ਤਰੀਕੇ ਨਾਲ ਆਪਣੀ ਲੱਗ ਗਈ ਹੈ, ਠੀਕ ਹੈ ਜੀ। ਇਹ ਆਪਣੇ ਵਾਲ ਹੈ ਇੱਥੇ, ਇਹਨਾਂ ਦੇ ਕੋਲ ਹੀ ਆਪਣੇ ਇਸ ਤਰੀਕਾ ਤਰੀਕੇ ਨਾਲ Belt ਬਣ ਕੇ ਰੈਡੀ ਹੋ ਗਈ ਹੈ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਆ ਪੂਰੀ ਫਿਨਿਸ਼ਿੰਗ ਨਾਲ ਇਹ ਸਾੜੀ ਤਿਆਰ ਹੋ ਗਈ ਹੈ, ਲਾਈਨਿੰਗ ਵਾਲੀ ਸਾੜੀ ਬਣ ਗਈ ਹੈ। ਅਤੇ ਇੱਥੇ ਆਪਾਂ ਲਗਾਉਣੀਆਂ ਹੁੱਕਾਂ, ਦੋ ਵੀ ਲਾ ਸਕਦੇ ਹਾਂ ਅਤੇ ਆਪਾਂ ਇੱਕ ਵੀ ਲਾ ਸਕਦੇ ਫਰੰਟ 'ਤੇ, ਅਤੇ ਇੱਕ ਆਪਾਂ ਬੈਕ 'ਤੇ ਇਲਾਸਟਿਕ ਜ਼ਰੂਰ, ਸੋਰੀ ਹੁੱਕ ਜ਼ਰੂਰ ਲਾਉਣੀ ਹੈ। ਇੱਕ ਆਪਣੀ ਇੱਥੇ ਲੱਗੂਗੀ ਕਮਰ ਦੇ ਹਿਸਾਬ ਨਾਲ, ਠੀਕ ਹੈ। ਤੀਹ ਇੰਚ ਕਮਰ ਦੇ ਹਿਸਾਬ ਨਾਲ ਆਪਾਂ ਇੱਥੇ ਲਗਾ ਲੈਣੀ ਹੈ। ਇੱਥੋਂ ਆਪਾਂ ਮਿਣ ਲੈਣਾ ਆਪਣਾ ਸਾਢੇ ਕੁ ਚੌਦਾਂ 'ਤੇ ਆਪਾਂ ਇਹ ਲਾਉਣੀ ਹੈ, ਕਿਉਂਕਿ ਇਲਾਸਟਿਕ ਹੈ ਨਹੀਂ ਪਿੱਛੇ। ਅਤੇ ਇੱਥੋਂ ਇੱਕ ਆਪਾਂ ਬਿਲਕੁਲ ਬੈਕ 'ਤੇ ਲਾਵਾਂਗੇ ਹੁੱਕ, ਠੀਕ ਹੈ। ਅਤੇ ਆਪਾਂ ਦੋ ਹੁੱਕਾਂ ਨਾਲ ਵੀ ਸਰ ਜਾਂਦਾ ਅਤੇ ਤਿੰਨ ਵੀ ਲਾ ਸਕਦੇ ਹਾਂ। ਇਹ ਆਪਾਂ ਇੱਥੇ ਲਗਾਉਣੀ ਆ ਇਹ ਵਾਲੀ ਹੁੱਕ, ਅਤੇ ਆਪਾਂ ਇੱਥੋਂ ਤਾਂ ਹੀ ਕੱਪੜਾ ਨਹੀਂ ਕੀਤਾ ਸੀ ਵਿੱਚ, ਸਿਲਾਈ ਨਹੀਂ ਕੀਤੀ ਸੀਗੀ, ਤਾਂ ਕਿ ਆਪਣੀ ਸਿੱਧੇ ਪਾਸੇ ਨਾ ਦਿਸੇ, ਇਹ ਆਪਣੀ ਵਿੱਚ ਹੀ ਆ ਜਾਣੀ ਹੈ, ਠੀਕ ਹੈ। ਕਿਉਂਕਿ ਇਹ ਆਪਣੇ ਵਾਲ ਜਿਹੜੇ ਫਰੰਟ 'ਤੇ ਹੁੰਦੇ ਆ, ਇੱਥੇ ਆਪਣੀ ਹੁੱਕ ਨਹੀਂ ਦਿਸਣੀ ਚਾਹੀਦੀ। ਬੈਕ 'ਤੇ ਹੋਰ ਸਾਈਡ 'ਤੇ ਆਪਣੀ ਜੇ ਬਾਹਰਲੀ ਸਾਈਡ ਵੀ ਆ ਜੂਗੀ ਤਾਂ ਵੀ ਕੋਈ ਗੱਲ ਨਹੀਂ ਹੁੰਦੀ।
ਕਿਉਂਕਿ ਵਲਾਂ ਕੋਲੇ ਆਪਣਾ ਜਿਹੜਾ ਇੱਥੋਂ ਦੀ ਫਿਰ ਸਾੜੀ ਕੋਲੋਂ ਆਪਣੇ ਦਿਖ ਦਿਖਣ ਲੱਗ ਜਾਂਦਾ ਕਈ ਵਾਰੀ। ਅਤੇ ਇਸ ਤਰ੍ਹਾਂ ਪੇਚਕਸ ਨਾਲ ਆਪਾਂ ਇਹਨੂੰ ਦੂਸਰੀ ਸਾਈਡ ਨੂੰ ਜਿਹੜੀਆਂ ਪਿੰਨਾਂ ਹੁੰਦੀਆਂ ਇੱਕ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਹੁੱਕ ਲਗਾ ਲੈਣੀ ਹੈ। ਠੀਕ ਹੈ ਜੀ, ਇਹ ਫਰੰਟ ਵਾਲੀ ਹੁੱਕ ਲੱਗ ਗਈ ਹੈ ਅਤੇ ਹੁਣ ਆਪਾਂ ਇੱਥੇ ਲਗਾਵਾਂਗੇ ਜਿਹੜੀ ਇਹਦੇ ਵਿੱਚ ਬੰਦ ਹੋਣ ਵਾਸਤੇ। ਠੀਕ ਹੈ, ਇਹ ਹੈਗੀ ਹੈ ਆਪਾਂ ਸਾਢੇ ਕੁ ਚੌਦਾਂ ਇੰਚ 'ਤੇ ਆ ਗਈ ਇਹ ਵਾਲੀ ਹੁੱਕ ਅਤੇ ਪੰਦਰਾਂ ਇੰਚ ਕਮਰ ਆ ਉਹਨਾਂ ਦੀ। ਠੀਕ ਹੈ ਜੀ, ਅਤੇ ਇਸ ਤਰੀਕੇ ਨਾਲ ਆਪਾਂ ਥੋੜ੍ਹੇ ਜਿਹਾ ਘੱਟ ਚੌਦਾਂ ਅਤੇ ਪੰਦਰਾਂ 'ਤੇ ਸੌਰੀ ਪੰਦਰਾਂ ਅਤੇ ਚੌਦਾਂ 'ਤੇ ਵੀ ਲਾ ਸਕਦੇ ਆ, ਕਿਉਂਕਿ ਬੈਕ ਸਾਈਡ 'ਤੇ ਇਹਦੀ ਇਲਾਸਟਿਕ ਹੈ। ਅਤੇ ਇਹਨੂੰ ਵੀ ਆਪਾਂ ਦੋਨੇ ਸਾਈਡਾਂ ਨੂੰ ਇਸ ਤਰ੍ਹਾਂ ਪਿੰਨਾਂ ਨੂੰ ਅੰਦਰ ਨੂੰ ਨੱਪ ਕੇ ਚੰਗੀ ਤਰ੍ਹਾਂ ਲਗਾ ਲੈਣਾ। ਹੁਣ ਆਪਾਂ ਜਿਹੜੀ ਇੱਕ ਬਿਲਕੁਲ ਬੈਕ 'ਤੇ ਲਗਾਉਣੀ ਹੈ, ਠੀਕ ਹੈ, ਜਿਹੜਾ ਆਪਣਾ ਸ਼ੁਰੂ ਤੋਂ, ਕਿਉਂਕਿ ਇਹ ਲੜ 'ਤੇ ਆਪਾਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਪੇਟੀਕੋਟ ਹੋਵੇ ਤਾਂ ਆਪਣੀ ਜਿਹੜੀ ਸਾੜੀ ਵਿੱਚ ਅਟੈਚ ਹੋ ਜਾਂਦੀ ਹੈ ਜਾਂ ਨਾਲ ਅਟੈਚ ਕਰ ਲਈਦੀ ਹੈ। ਅਤੇ ਇੱਥੇ ਆਪਣਾ ਜਿਹੜਾ ਲੜ ਨਹੀਂ ਪਿੱਛੇ ਨੂੰ ਥੱਲੇ ਨਿਕਲ ਜਾਂਦਾ ਕਈ ਵਾਰੀ, ਅਤੇ ਜਮਾਂ ਬੈਕ 'ਤੇ ਜ਼ਰੂਰ ਲਾਉਣੀ ਇੱਕ ਹੁੱਕ। ਅਤੇ ਇਹ ਵੀ ਆਪਾਂ ਜਿੱਥੇ ਦੁਬਾਰਾ ਇੱਕ ਰਾਊਂਡ ਆਊਗਾ ਪੰਦਰਾਂ ਦਾ, ਸਾਢੇ ਚੌਦਾਂ ਦਾ, ਉੱਥੇ ਹੀ ਆਪਾਂ ਇਹਨੂੰ ਦੂਸਰੀ ਹੁੱਕ ਲਗਾਉਣੀ ਇਹਦੀ। ਹੁਣ ਤੁਸੀਂ ਦੇਖ ਸਕਦੇ ਆ ਇਹ ਵਾਲੀ ਜਿਹੜੀ ਹੈ ਇੱਥੇ ਆਊਗੀ, ਠੀਕ ਹੈ। ਇੱਥੋਂ ਆਪਾਂ ਲਗਾ ਕੇ ਅਤੇ ਇਹ ਆਪਾਂ ਬਾਹਰਲੀ ਸਾਈਡ ਹੀ ਇਹਦਾ ਕੱਪੜਾ, ਸੌਰੀ ਜਿਹੜਾ ਆਪਣੀ ਪੱਤੀ ਲਾਵਾਂਗੇ ਬਾਹਰਲੀ ਸਾਈਡ ਹੀ ਆਊਗੀ, ਕਿਉਂਕਿ ਇਹ ਆਪਣੇ ਪੱਲੇ ਦੇ ਹੇਠਾਂ ਆ ਜਾਣੀ ਹੈ। ਠੀਕ ਹੈ, ਇਹ ਆਪਾਂ ਇੱਥੇ ਵੀ ਲਗਾ ਸਕਦੇ ਹਾਂ। ਅਤੇ ਹੁਣ ਆਪਾਂ ਜੇ ਆਪਾਂ ਇਹਦੇ ਪੱਲੇ ਨਹੀਂ ਲਗਾਉਣੀ ਹੇਠਾਂ, ਇੱਥੇ ਲਾਸਟ ਕਰਕੇ ਆਪਾਂ ਨੂੰ ਇੱਦਾਂ ਹੀ ਲਗਾਉਣੀ ਪੈਣੀ ਹੈ। ਹੁਣ ਆਪਾਂ ਦੇ ਇੱਥੇ ਸਿਲਾਈ ਲਾ ਲਾਂਗੇ ਅਤੇ ਇਹ ਹੁੱਕ ਜਿਹੜੀ ਹੈ ਬੈਕ ਵਾਲੀ, ਅਤੇ ਇਹਨੂੰ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਇਹਦੇ ਵਿੱਚ ਇਸ ਤਰ੍ਹਾਂ ਲਾ ਲੈਣਾ, ਠੀਕ ਹੈ। ਪਹਿਲਾਂ ਸਭ ਤੋਂ ਪਹਿਲਾਂ ਇਹ ਲਗਾਉਣੀ ਹੈ, ਉਸ ਤੋਂ ਬਾਅਦ ਇੱਦਾਂ ਕਰਕੇ ਇਹ ਵਾਲੀ ਜਿਹੜੀ ਹੁੱਕ ਆਪਣੀ ਇੱਥੇ ਆਊਗੀ ਅਤੇ ਇੱਦਾਂ ਆਪਣਾ ਜਿਹੜੇ ਵਾਲ ਫਰੰਟ 'ਤੇ ਆ ਜਾਣਗੇ, ਠੀਕ ਹੈ ਜੀ। ਅਤੇ ਇਹ ਆਪਣੀ ਜਿਹੜੀ ਬੈਕ 'ਤੇ ਆਊਗੀ। ਇੱਦਾਂ ਆਪਾਂ ਲਾ ਸਾੜੀ ਲਗਾ ਲੈਣੀ ਹੈ, ਠੀਕ ਹੈ ਨਾ। ਅਤੇ ਆਪਣੀ ਸਾੜੀ ਜਿਹੜੀ ਬਣ ਕੇ ਇਹਦੀ Belt ਵਗੈਰਾ ਤਿਆਰ ਹੋ ਗਈ ਹੈ ਅਤੇ ਆਪਣੇ ਵਾਲ ਇੱਦਾਂ ਬਣ ਗਏ ਹੈ, ਠੀਕ ਹੈ ਜੀ। ਅਤੇ ਹੁਣ ਆਪਣੀ ਜਿਹੜੀ ਹੈ ਇੱਥੋਂ ਆਪਣੇ ਜਿਹੜੇ ਵਾਲ ਬਿਲਕੁਲ ਸੈੱਟ ਨਹੀਂ ਕਰਨੇ ਪੈਣੇ, ਅਤੇ ਜਦੋਂ ਆਪਾਂ ਲਗਾਵਾਂਗੇ ਅਤੇ ਤੁਹਾਨੂੰ ਸਿੱਧੀ ਰੱਖ ਕੇ ਤੁਹਾਨੂੰ ਦਿਖਾਉਣੇ ਆ ਕਿਸ ਤਰੀਕੇ ਨਾਲ ਇਹ ਰੈਡੀ ਹੋ ਗਈ ਹੈ।
ਦੇਖ ਸਕਦੇ ਆ, ਇਹ ਆਪਣੇ ਹੋ ਗਏ, ਇੱਧਰਲੀ ਸਾਈਡ ਹੁੱਕ ਲੱਗ ਗਈ ਹੈ ਤੇ ਇੱਦਾਂ ਵਲ ਬਣ ਕੇ ਤੇ ਆਪਣੀ ਜਿਹੜੀ ਸਾੜੀ, ਇਹ ਆਪਣਾ ਪੱਲੂ ਜਿਹੜਾ ਇਸ ਤਰ੍ਹਾਂ ਉੱਪਰ ਦੀ ਆ ਜਾਣਾ ਇੱਦਾਂ ਰੱਖ ਕੇ, ਠੀਕ ਹੈ। ਤੇ ਪੱਲੂ ਤੇ ਵੀ ਆਪਾਂ ਨੇ ਮੂਹਰਲੀ ਸਾਈਡ ਆਪਾਂ ਨੇ ਪਿੰਨ ਸਿਲਾਈ ਲਾਤੀ ਇੱਕ ਇੱਥੇ, ਤੇ ਇਹ ਵੀ ਆਪਾਂ ਨੂੰ ਸੈੱਟ ਨਹੀਂ ਕਰਨੀ ਪੈਣੀ। ਇੱਥੇ ਆਪਾਂ ਅੰਦਰਲੀ ਸਾਈਡ ਸਿਲਾਈ ਲਾਈ ਹੈ, ਉੱਪਰਲੀ ਸਾਈਡ ਆਪਣਾ ਇਸ ਤਰ੍ਹਾਂ ਪੱਲੂ ਆ ਜਾਣਾ ਤੇ ਆਪਣੀ ਸਿਲਾਈ ਵੀ ਨਹੀਂ ਦਿਸਣੀਗੀ, ਠੀਕ ਹੈ। ਤੇ ਉੱਪਰ ਆਪਾਂ ਸੇਫਟੀ ਪਿੰਨ ਇੱਕ ਲਗਾ ਕੇ ਤੇ ਆਪਾਂ ਇਹਨੂੰ ਲਗਾ ਸਕਦੇ ਹਾਂ। ਤੇ ਇਹ ਆਪਣਾ ਹੈਗਾ ਬਲਾਊਜ਼, ਜਿਹੜਾ ਬਲਾਊਜ਼ ਵੀ ਆਪਾਂ ਰੈਡੀ ਕਰ ਲਿਆ ਤੇ ਇਹਦੀ ਲੈਂਥ ਘੱਟਦੀ ਸੀ ਤੇ ਆਪਾਂ ਨੇ ਸਾੜੀ ਨਾਲ ਦਾ ਕੱਪੜਾ ਲਗਾ ਲਿਆ ਨੀਚੇ ਤੇ ਬਾਹਾਂ ਤੇ ਵੀ ਲਗਾਇਆ, ਠੀਕ ਹੈ ਜੀ। ਤੇ ਆਪਾਂ ਹੁਣ ਬਲਾਊਜ਼ ਜਿਹੜਾ ਜਿੱਪ ਲਗਾਉਣੀ ਇਹਦੇ ਇੱਥੇ ਸੈਂਟਰ ਵਿੱਚ ਆਪਾਂ ਨੇ ਹੁੱਕਾਂ ਦੀ ਥਾਂ ਤੇ ਆਪਾਂ ਨੇ ਲਗਾਵਾਂਗੇ ਜਿੱਪ, ਠੀਕ ਹੈ। ਤੇ ਇਸ ਤਰੀਕੇ ਨਾਲ ਹੀ ਆਪਣੀ ਜਿਹੜੀ ਇਹ ਆਪਣਾ ਜਿਹੜਾ ਬਲਾਊਜ਼ ਬਣ ਗਿਆ ਤੇ ਇਹਦੀ ਜਿੱਪ ਇਸ ਤਰ੍ਹਾਂ ਲਾਈ ਹੈ, ਉੱਪਰੋਂ ਆਪਾਂ ਬੰਦ ਰੱਖਿਆ ਥੋੜ੍ਹਾ ਜਿਹਾ ਤੇ ਨੀਚੇ ਨੂੰ ਆਪਣੀ ਜਿੱਪ ਖੁੱਲ੍ਹਦੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਬਾਹਾਂ ਤੇ ਵੀ ਸਾੜੀ ਨਾਲ ਦਾ ਲਗਾ ਕੇ ਤੇ ਬਲਾਊਜ਼ ਰੈਡੀ ਕਰ ਲਿਆ ਤੇ ਬੈਕ ਤੇ ਆਪਾਂ ਨੇ ਲੈਸ ਲਗਾਤੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਬਲਾਊਜ਼ ਰੈਡੀ ਕਰ ਲੈਣਾ ਤੇ ਇਹਦੀ ਆਪਾਂ ਜਿਹੜੀ ਸਾੜੀ ਵੀ ਸਾਰੀ ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਤੁਹਾਨੂੰ ਇਹਦੀ ਦਿਖਾਉਣੀ ਲੁੱਕ ਕਿਸ ਤਰ੍ਹਾਂ ਲੱਗ ਰਹੀ ਆ ਪਹਿਨ ਕੇ। ਤੇ ਆਹ ਦੇਖ ਸਕਦੇ ਤੁਸੀਂ ਸਾੜੀ ਕਿੱਦਾਂ ਲੱਗ ਰਹੀ ਹੈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੇਰੀ ਵੀਡੀਓ 'ਚ ਤੁਹਾਨੂੰ ਕਿੰਨੀ ਕੁ ਸਮਝ ਆਈ ਹੈ। ਤੇ ਇੱਦਾਂ ਆਪਣੇ ਵਲ ਲੱਗਦੇ ਤੇ ਆਪਾਂ ਨੇ ਸਾੜੀ ਲਗਾ ਕੇ ਤੁਹਾਨੂੰ ਦਿਖਾਈ। ਇਸ ਤਰ੍ਹਾਂ ਆਪਾਂ ਬਸ ਪੱਲੂ ਨੂੰ ਸੈੱਟ ਕਰਨਾ ਤੇ ਆਪਣੀ ਸਾੜੀ ਲੱਗ ਜਾਣੀ ਹੈ। ਤੇ ਮੇਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।